ਕਸਬਾ ਅਪਰਾ ਵਿਖੇ ਚਿਰਾਂ ਤੋਂ ਲਟਕਦੀ ਆ ਰਹੀ ਪੀਣ ਵਾਲੇ ਪਾਣੀ ਦੀ ਸਮੱਸਿਆ ਤੋਂ ਨਿਜਾਤ ਦਿਵਾਉਣ ਲਈ ਅੱਜ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਹਿਬਾਨ ਅਤੇ ਪਿੰਡ ਵਾਸੀਆਂ ਵੱਲੋਂ ਰੀਬਨ ਕੱਟ ਕੇ ਪਾਣੀ ਦੇ ਬੋਰ ਦਾ ਕੰਮ ਸ਼ੁਰੂ ਕਰਵਾਇਆ ਗਿਆ। ਆਗੂ ਸਹਿਬਾਨਾਂ ਨੇ ਉਦਘਾਟਨ ਕਰਨ ਵੇਲੇ ਦੱਸਿਆ ਕਿ ਤਕਰੀਬਨ ਅੱਧਾ ਅਪਰਾ ਪਾਣੀ ਦੀ ਘਾਟ ਨਾਲ ਜੂਝ ਰਿਹਾ ਸੀ, ਕਿਉਂਕਿ ਪਾਣੀ ਦੀ ਟੈਂਕੀ ਇੱਕ ਹੋਣ ਕਰਕੇ ਪੂਰੇ ਅਪਰੇ ਵਿੱਚ ਪਹੁੰਚ ਨਹੀਂ ਰਿਹਾ ਸੀ। ਇਸ ਸੰਬੰਧੀ ਪੁਰਾਣੀਆਂ ਸਰਕਾਰਾਂ ਤੱਕ ਵੀ ਪਹੁੰਚ ਕੀਤੀ ਗਈ, ਪਰ ਇਸ ਸਮੱਸਿਆ ਦਾ ਕੋਈ ਹੱਲ ਨਹੀਂ ਨਿਕਲਿਆ। ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੇ ਇਹ ਮਸਲਾ ਰੱਖਿਆ ਸੀ ਤਾਂ ਜੋ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਤੁਰੰਤ ਕਾਰਵਾਈ ਕਰਦੇ ਹੋਏ ਮੈਡਮ ਰਾਜਵਿੰਦਰ ਕੌਰ BDPO Phillaur, Surjit Singh panchayat secretary Apra, JE Muhammad Zaid ਨੂੰ ਹੁਕਮ ਕੀਤਾ ਕਿ ਇਸ ਸਮੱਸਿਆ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਇਸ ਸਬੰਧ ਵਿੱਚ ਫਿਲੌਰ ਵਾਲੇ ਬੱਸ ਅੱਡੇ ਦੇ ਨੇੜੇ ਅੱਜ ਨਵੀਂ ਪਾਣੀ ਦੀ ਟੈਂਕੀ ਅਤੇ ਬੋਰ ਦਾ ਕੰਮ ਰੀਬਨ ਕੱਟ ਕੇ ਸ਼ੁਰੂ ਕਰਵਾਇਆ ਗਿਆ। ਇਸ ਮੌਕੇ ਤੇ ਸੁਰਜੀਤ ਸਿੰਘ ਪੰਚਾਇਤ ਸੈਕਟਰੀ ਅਪਰਾ, ਜਤਿੰਦਰ ਸਿੰਘ ਕਾਲਾ ਮੰਡੀ ਜ਼ਿਲ੍ਹਾ ਯੂਥ ਪ੍ਰਧਾਨ ਆਮ ਆਦਮੀ ਪਾਰਟੀ ਜਲੰਧਰ, ਕੇਸਰ ਮਹਿੰਗੜਾ ਬਲਾਕ ਪ੍ਰਧਾਨ ਫਿਲੌਰ, ਬਲਵੀਰ ਸ਼ੋਕਰ ਬਲਾਕ ਪ੍ਰਧਾਨ ਫਿਲੌਰ, ਤੇਜਿੰਦਰ ਲਾਲੀ ਅਪਰਾ, ਪੰਡਤ ਰਣਜੋਧ ਕੁਮਾਰ ਮੋਰੋਂ, ਪੰਕਜ ਸ਼ਰਮਾ ਐਡਵੋਕੇਟ ਚੱਕ ਸੱਭੂ, ਗੁਰਪ੍ਰੀਤ ਕੁਮਾਰ ਸੈਕਟਰੀ ਮੰਡੀ, ਦਵਿੰਦਰ ਸਿੰਘ ਸੈਕਟਰੀ ਅਪਰਾ, ਕੁਲਵਿੰਦਰ ਸਿੰਘ ਸੈਕਟਰੀ ਲੋਹਗੜ੍ਹ, ਦੇਸਰਾਜ ਅਪਰਾ, ਰਕੇਸ਼ ਕੁਮਾਰ ਬੱਬੂ ਚੱਕ ਸੱਭੂ, ਕਾਲਾ ਲਾਂਦੜਾ, ਮੁਖਤਿਆਰ ਸਿੰਘ ਅਪਰਾ, ਸ਼ਲਿੰਦਰ ਸਿੰਘ ਚੱਕ ਸੱਭੂ, ਬੂਟਾ ਸਿੰਘ ਚੱਕ ਸੱਭੂ, ਸੀਤਲ ਕੁਮਾਰ ਭਾਰਤ ਸਿੰਘਪੁਰ, ਬਲਵੀਰ ਸਿੰਘ ਅਪਰਾ, ਹਰਜਿੰਦਰ ਸਿੰਘ ਅਪਰਾ, ਹਰਮੇਸ਼ ਕੁਮਾਰ ਮੇਸ਼ੀ ਅਪਰਾ ਆਦਿ ਹਾਜ਼ਰ ਸਨ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Punjab ਸਰਕਾਰ ਦੀਆਂ ਹਦਾਇਤਾਂ ਅਨੁਸਾਰ ਸਾਡੇ ਮਾਣਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਹਲਕਾ ਇੰਚਾਰਜ, ਉਹਨਾਂ ਦੀਆਂ ਕੋਸ਼ਿਸ਼ਾਂ ਦੇ ਸਦਕਾ ਅਪਰਾ ਪਿੰਡ ਦੀ ਜਿਹੜੀ ਪਾਣੀ ਦੀ ਸਮੱਸਿਆ ਸੀ, ਜਿਹੜਾ ਕਈ ਘਰਾਂ ਦੇ ਵਿੱਚ ਪਾਣੀ ਪਹੁੰਚ ਨਹੀਂ ਸੀ ਰਿਹਾ ਜਾਂ ਉਹਨਾਂ ਨੂੰ ਟੁੱਲੂ ਪੰਪ ਲਾਉਣੇ ਪੈਂਦੇ ਸੀ, ਉਸ ਦੇ ਕਾਰਨ ਇੱਕ ਵੱਡੀ ਸਮੱਸਿਆ ਬਣੀ ਹੋਈ ਸੀ। ਉਸ ਨੂੰ ਹੱਲ ਕਰਨ ਵਾਸਤੇ ਅੱਜ ਨਵਾਂ ਬੋਰ ਅਤੇ ਨਵੀਂ ਟੈਂਕੀ ਦੀ ਸ਼ੁਰੂਆਤ ਕੀਤੀ ਗਈ ਹੈ ਤਾਂ ਕਿ ਪਿੰਡ ਵਾਸੀਆਂ ਨੂੰ ਪਾਣੀ ਦੀ ਜਿਹੜੀ ਸਪਲਾਈ ਹੈ ਉਹ ਸਹੀ ਢੰਗ ਨਾਲ ਪਹੁੰਚ ਸਕੇ। ਇਸ ਦੇ ਨਾਲ ਹੀ ਮੈਂ ਇੱਕ ਬੇਨਤੀ ਹੋਰ ਕਰੂੰਗਾ ਵੀ ਪਿੰਡ ਵਾਸੀ ਜਾਂ ਕਈ ਘਰਾਂ ਵਾਲੇ ਜਿਹੜੇ ਨੇ ਪਾਣੀ ਦੀ ਦੁਰਵਰਤੋਂ ਵੀ ਕਰਦੇ ਨੇ, ਟੂਟੀਆਂ ਨਜਾਇਜ਼ ਚਲਾ ਕੇ ਰੱਖਦੇ ਨੇ। ਉਹਨਾਂ ਨੂੰ ਵੀ ਚਾਹੀਦਾ ਕਿ ਬੇਲੋੜਾ ਪਾਣੀ ਜਿਹੜਾ ਵਾ ਉਹ ਮਤਲਬ ਕਿ ਨਾ ਵਰਤੋਂ 'ਚ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਮੈਂ ਸਾਰੇ ਅਪਰਾ ਨਿਵਾਸੀਆਂ ਨੂੰ ਵਧਾਈ ਦਿੰਦਾ ਆ ਕਿ ਜਿਨ੍ਹਾਂ ਦੀ ਬਹੁਤ ਦੇਰ ਤੋਂ ਮੰਗ ਸੀਗੀ, ਪਾਣੀ ਦੀ ਟੈਂਕੀ ਇੱਕੋ ਸੀ ਅਪਰੇ ਦੇ ਵਿੱਚ, ਉਹਦੇ ਤੇ ਬਰਡਨ ਸੀਗਾ ਸਾਰੇ ਅਪਰੇ ਦਾ ਤੇ ਬਹੁਤ ਮਤਲਬ ਮੰਗ ਸੀਗੀ, ਮਤਲਬ ਪਾਣੀ ਦੀ ਬਹੁਤ ਘਾਟ ਸੀਗੀ ਅਪਰੇ ਦੇ ਵਿੱਚ। ਉਸ ਨੂੰ ਮੰਗ ਨੂੰ ਪੂਰਾ ਕਰਦੇ ਹੋਏ ਪੰਜਾਬ ਸਰਕਾਰ ਨੇ ਅੱਜ ਇੱਥੇ ਇੱਕ ਵੱਡੀ ਟੈਂਕੀ ਦਾ ਉਦਘਾਟਨ ਕੀਤਾ ਹੈ, ਜਿਸ ਦੇ ਵਿੱਚ ਮੇਨ ਯੋਗਦਾਨ punjab ਸਰਕਾਰ, ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਸਾਡੇ ਸੈਕਟਰੀ ਸਾਹਿਬ, ਸਾਡੇ BDO madam, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਟੈਂਕੀ ਦਾ ਉਦਘਾਟਨ ਅੱਜ ਕੀਤਾ ਹੈ। ਆਸ ਕਰਦਾ ਹਾਂ ਕਿ ਅੱਗੇ ਹੋਰ ਜਿਹੜੇ ਰਹਿੰਦੇ ਆ ਅਪਰੇ ਦੇ ਕੰਮ, ਵਿਕਾਸ ਦੇ ਕੰਮ ਜਿਹੜੇ ਆ, ਉਹ ਵੀ ਪੂਰੇ ਕੀਤੇ ਜਾਣਗੇ। ਧੰਨਵਾਦ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਬਲਾਕ ਇੰਚਾਰਜ ਬਲਵੀਰ ਸਿੰਘ ਸ਼ੋਕਰ ਫਿਲੌਰ। ਮੈਂ ਸਾਰਾ ਧੰਨਵਾਦ ਕਰਦਾ, ਇੰਨੀ ਧੁੱਪ ਦੇ ਵਿੱਚ ਸਾਰੇ ਵਲੰਟੀਅਰ ਜਿੰਨੇ ਇੱਥੇ ਪਹੁੰਚੇ ਹੋਏ ਆ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਮੁਰੋ ਤੋਂ ਜੋਧਾ ਬਾਜੀ, ਇਹਨਾਂ ਦਾ ਮੈਂ ਖਾਸ ਕਰਕੇ ਧੰਨਵਾਦ ਕਰਦਾ। ਇਹ ਸਾਨੂੰ ਤੋਰਨ ਵਾਲੇ ਆ ਔਰ ਇਹਨਾਂ ਨੇ ਸਾਨੂੰ ਇਸ ਲੀਹ ਤੇ ਪਾਇਆ, ਇਹਨਾਂ ਨੇ ਸਾਨੂੰ ਅੱਗੇ ਪਾਰਟੀ ਦੇ ਨਾਲ ਜੋੜਿਆ। ਅਸੀਂ ਅਣਥੱਕ ਵਰਕਰਾਂ ਨੇ ਸਾਰਿਆਂ ਨੇ ਮਿਹਨਤ ਕੀਤੀ ਆ। ਅਪਰੇ ਦੇ ਵਿੱਚ ਇੱਕ ਪਾਣੀ ਦੀ ਪ੍ਰੋਬਲਮ ਸੀਗੀ, ਉਹਦੇ ਵਿੱਚ ਸੈਕਟਰੀ ਸਾਹਿਬ ਨੂੰ ਦੱਸਿਆ ਗਿਆ, BDO ਸਾਹਿਬ ਨੂੰ ਦੱਸਿਆ ਗਿਆ, ਪਲੱਸ ਜੇਈ ਸਾਡੇ ਮੁਹੰਮਦ ਜੈਦ ਉਹਨਾਂ ਨੂੰ ਦੱਸਿਆ ਗਿਆ। ਉਹਨਾਂ ਨੇ ਸਾਰਿਆਂ ਨੇ ਸਾਡੀ ਗੱਲ ਸੁਣੀ ਔਰ ਇਹ ਸਾਡੇ ਸਾਰੇ ਜਿੰਨੇ ਵੀ ਕੰਮ ਕਾਰ ਸੀਗੇ, ਉਹਨਾਂ ਸਾਰਿਆਂ ਦੇ ਉੱਪਰ ਜਿਹੜਾ ਇਹਨੂੰ ਪੂਰਾ ਕਰਨ ਦੇ ਲਈ ਸਾਡਾ ਸਹਿਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਫਿਲੌਰ ਹਲਕਾ ਇੰਚਾਰਜ, ਉਹਨਾਂ ਦਾ ਮੈਂ ਬਹੁਤ ਰਿਣੀ ਆ, ਬਹੁਤ ਧੰਨਵਾਦ ਕਰਦਾ। ਆਲੇ ਦੁਆਲੇ ਪਿੰਡਾਂ 'ਚ ਪਹੁੰਚੇ ਹੋਏ ਸਾਡੇ ਜਿੰਨੇ ਵੀ ਸਾਡੇ ਵਲੰਟੀਅਰ ਆ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ। ਤੁਹਾਡਾ ਸਾਰਿਆਂ ਦਾ ਧੰਨਵਾਦ। Thank you, thank you, thank you very much.
ਅੱਜ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ ਕਿ ਅਪਰੇ ਦੇ ਵਿੱਚ ਕਾਫੀ ਸਮੇਂ ਤੋਂ ਰੁਕੇ ਹੋਏ ਜਿਹੜੇ ਵਿਕਾਸ ਦੇ ਕੰਮ ਸੀਗੇ, ਅੱਜ ਇੱਥੇ punjab ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਆ। ਅਪਰੇ ਵਿੱਚ ਕਾਫੀ ਸਮੇਂ ਤੋਂ ਪਾਣੀ ਦੀ ਸਮੱਸਿਆ ਲਗਾਤਾਰ ਵੱਧ ਰਹੀ ਸੀ। ਕਈ ਘਰਾਂ ਦੇ ਵਿੱਚ ਪਾਣੀ ਨਹੀਂ ਪਹੁੰਚ ਰਿਹਾ ਸੀਗਾ, ਜਿਸ ਦੇ ਨਾਲ ਤਕਰੀਬਨ ਅੱਧਾ ਅਪਰਾ ਜਿਹੜਾ ਸੀ ਉਹ ਪਾਣੀ ਤੋਂ ਵਾਂਝਾ ਸੀ। ਇਸ ਲਈ punjab ਸਰਕਾਰ ਦੇ ਯਤਨਾਂ ਸਦਕਾ ਅੱਜ ਵੱਡਾ ਉਪਰਾਲਾ ਕਰਦੇ ਹੋਏ ਸਾਡੇ BDO ਸਾਹਿਬ ਤੇ ਸੈਕਟਰੀ ਸਾਹਿਬ ਦੇ ਰਾਹੀਂ ਅੱਜ ਅਸੀਂ ਟੈਂਕੀ ਦਾ ਉਦਘਾਟਨ ਕਰ ਰਹੇ ਹਾਂ, ਜਿਸ ਨਾਲ ਅਪਰੇ ਵਿੱਚ ਪਾਣੀ ਦੀ ਸਮੱਸਿਆ ਜਿਹੜੀ ਆ ਉਹਦਾ ਹੱਲ ਕੀਤਾ ਜਾਵੇਗਾ। ਇਹ punjab ਸਰਕਾਰ ਦੇ ਅਸੀਂ ਰਿਣੀ ਆ ਵੀ ਜਿਨ੍ਹਾਂ ਨੇ ਸਾਡੀ ਪਹਿਲੀ ਮੰਗ ਦੇ ਆਧਾਰ ਤੇ ਅੱਜ ਇਹ ਵੱਡਾ ਕਾਰਜ ਆਰੰਭਿਆ ਆ ਤੇ ਇਸ ਕਾਰਜ ਨੂੰ ਪੂਰਾ ਕਰਨ ਦੀ ਜ਼ਿੰਮੇਵਾਰੀ ਵੀ ਸਾਡੇ ਅਫਸਰਾਂ ਦੇ ਮੋਢਿਆਂ ਤੇ ਹੈ, ਜੋ ਕਿ ਸਾਰੇ ਲੋਕਾਂ ਦੀ ਜਨਤਾ ਦੇ ਸਮੱਸਿਆਵਾਂ ਨੂੰ ਹੱਲ ਕਰਕੇ ਪਿੰਡ ਦੇ ਵਿੱਚ ਘਰ ਘਰ ਵਿੱਚ ਪਾਣੀ ਪਹੁੰਚਦਾ ਕਰ ਸਕਣਗੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਸ ਸਬੰਧ ਦੇ ਵਿੱਚ ਇਕੱਠੇ ਹੋਏ ਆ, ਇਹ ਸਾਡੀ ਸਰਕਾਰ ਵੱਲੋਂ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ ਹੈਗਾ। ਸਾਡੇ ਅਪਰਾ ਸ਼ਹਿਰ ਦੇ ਨਿਵਾਸੀਆਂ ਦੀ ਮੁਸੀਬਤ ਨੂੰ, ਮੇਨ ਪਾਣੀ ਦੀ ਜਿਹੜੀ ਮੁਸੀਬਤ ਹੁੰਦੀ ਆ, ਮੁੱਖ ਹੁੰਦੀ ਆ ਜੀ, ਪਾਣੀ ਦੇ ਬਿਨਾਂ ਨਹੀਂ ਸਰਦਾ, ਤੇ ਇਹਨੂੰ ਮੁੱਖ ਰੱਖਦੇ ਹੋਏ ਇੱਕ ਹੋਰ ਟੈਂਕੀ ਦਾ ਉਦਘਾਟਨ ਅੱਜ ਕੀਤਾ ਗਿਆ ਆ, ਜਿਹਦੇ ਵਿੱਚ ਸਾਡੇ ਸੈਕਟਰੀ ਸਾਹਿਬ, ਐਸਡੀਐਮ ਸਾਹਿਬ ਬੀੜੀ ਮਲ ਜੀ ਬੈਠੇ ਨੇ ਜੀ, ਇਹਨਾਂ ਨੇ ਆਪਣਾ ਸਮਾਂ ਕੱਢਿਆ ਤੇ ਸਾਡੇ ਇੰਚਾਰਜ ਸਾਹਿਬ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਤੇ ਫਿਲੌਰ ਤੋਂ ਜੀ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ, ਜਿਨ੍ਹਾਂ ਨੇ ਆਪਣੇ ਏਰੀਏ ਨੂੰ ਨਿਗਰਾਨੀ ਹੇਠ ਰੱਖਦੇ ਹੋਏ ਇਹਨਾਂ ਦੀ ਸਮੱਸਿਆ ਪਾਣੀ ਦੀ ਨੂੰ ਹੱਲ ਕੀਤਾ ਆ।
ਬੀੜੀ
ਸਾਡੇ ਮੰਡੀ ਤੋਂ ਕਾਲਾ ਭਾਜੀ ਜੀ ਤੇ ਸ਼ੋਕਰਾ ਤੋਂ ਭਾਜੀ ਮੇਰੇ ਨਾਲ ਖੜੇ ਨੇ ਤੇ ਸਾਰਾ ਜਿੰਨੇ ਵੀ ਸਾਡੇ ਵਰਕਰ ਹੈਗੇ ਆ ਸਾਡੇ ਆਮ ਆਦਮੀ ਪਾਰਟੀ ਦੇ, ਸਾਰੇ ਬਹੁਤ ਹੀ ਦਿਲੋਂ ਯਾਨੀ ਕਿ ਮਿਹਨਤ ਕਰ ਰਹੇ ਆ, ਜਿਨ੍ਹਾਂ ਨੇ ਆਪਣੀ ਮਿਹਨਤ ਕਰਕੇ ਇਹ ਜਿਹੜੀ ਸਮੱਸਿਆ ਸੀਗੀ ਪਾਣੀ ਦੀ, ਸਰਕਾਰ ਦੇ ਤੱਕ ਇਹ ਗੱਲ ਪਹੁੰਚਦੀ ਕੀਤੀ ਆ। ਸਰਕਾਰ ਨੇ ਵੀ ਪਹਿਲ ਦੇ ਆਧਾਰ ਤੇ ਇਹ ਸਮੱਸਿਆ ਦਾ ਹੱਲ ਕੀਤਾ ਪਾਣੀ ਦੀ ਦਾ, ਤੇ ਜਿਹਦਾ ਅੱਜ ਜੀ ਉਦਘਾਟਨ ਹੋ ਗਿਆ ਆ ਤੇ ਹੁਣ ਅੱਪਰੇ ਦੇ ਵਿੱਚ ਪਾਣੀ ਦੀ ਦਿੱਕਤ ਕਦੀ ਨਹੀਂ ਆਊਗੀ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।